ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਵੀਡੀਓ ਦੇ ਵਿੱਚ ਇਹ ਮਜ਼ਦੂਰ ਜੋ ਪਸ਼ੂਆਂ ਸਮੇਤ ਤੇ ਲਾਲ ਝੰਡਿਆਂ ਸਮੇਤ ਇਹ ਕਿੱਧਰ ਨੂੰ ਜਾ ਰਹੇ ਹੈਗੇ ਆ, ਪਰ ਤੁਹਾਨੂੰ ਦੱਸ ਦਈਏ ਤੇ ਕੱਲ ਵੀ ਤੁਹਾਡੇ ਨਾਲ ਆ ਜਿਹੜੀ ਇਹ ਖਬਰ ਸਾਂਝੀ ਕੀਤੀ ਸੀ ਕਿ ਇਹਨਾਂ ਮਜ਼ਦੂਰਾਂ ਵੱਲੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਝੰਡੇ ਹੇਠ ਆ ਜਿਹੜਾ ਅੱਜ ਸਿਹਤ ਮੰਤਰੀ ਬਲਵੀਰ ਸਿੰਘ ਦੀ ਕੋਠੀ ਦਾ ਜਿਹੜਾ ਉਹ ਘਿਰਾਓ ਕਰਨਾ ਸੀ। ਇਹ ਮੰਡੌਰ ਪਿੰਡ ਦੇ ਮਜ਼ਦੂਰ ਆ ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਪਿਛਲੇ ਦਿਨੀ ਆ ਜਿਹੜਾ ਲੱਖਾਂ ਰੁਪਏ ਭਰ ਕੇ ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਜਿਹੜਾ ਉਹ ਲਿਆ ਸੀਗਾ, ਪਰ ਇਸ ਤੋਂ ਬਾਅਦ ਕਬਜ਼ਾ ਜਿਹੜਾ ਉਹ ਹੋਰ ਧਿਰ ਦਾ ਹੋ ਗਿਆ ਤੇ ਹੁਣ ਇਹਨਾਂ ਮਜ਼ਦੂਰਾਂ ਦੀ ਮੰਗ ਹੈਗੀ ਕਿਉਂਕਿ ਇਹਨਾਂ ਦੇ ਪੱਠੇ ਵਾਹ ਦਿੱਤੇ ਗਏ ਸੀ, ਪਸ਼ੂ ਇਹਨਾਂ ਦੇ ਭੁੱਖੇ ਰਹਿ ਰਹੇ ਆ, ਇਸ ਕਰਕੇ ਇਹ ਸਿਹਤ ਮੰਤਰੀ ਬਲਵੀਰ ਸਿੰਘ ਦੀ ਕੋਠੀ ਦਾ ਜਿਹੜਾ ਉਹ ਘਿਰਾਓ ਕਰਨ ਜਾ ਰਹੇ ਹੈਗੇ ਆ। ਸੋ ਇਹ ਇੱਕ ਅਹਿਮ ਖਬਰ ਸੀਗੀ, ਮੋਟੀ ਜਿਹੀ ਗੱਲਬਾਤ ਸੀਗੀ, ਇਸ ਬਾਰੇ ਤੁਹਾਡੇ ਨਾਲ ਆ ਜਿਹੜੀ ਉਹ ਜਾਣਕਾਰੀ ਸਾਂਝੀ ਕਰਨੀ ਸੀਗੀ। ਐਕਸ਼ਨ ਹਜੇ ਹੋਣਾ ਹੈਗਾ, ਕੀ ਉੱਥੇ ਬਣਦਾ ਹੈਗਾ, ਕੀ ਰਿਪੋਰਟਿੰਗ ਸਾਹਮਣੇ ਆਉਂਦੀ ਹੈਗੀ, ਉਹ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਅੱਜ ਆ ਜਿਹੜਾ ਤੁਹਾਡੇ ਨਾਲ ਦੋ ਅਹਿਮ ਖਬਰਾਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਸੀਗੀਆਂ, ਪਰ ਇਸ ਤੋਂ ਪਹਿਲਾਂ ਕੁਝ ਹਲਕੀਆਂ ਫੁਲਕੀਆਂ ਖਬਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹਦੇ ਨਾਲ ਤੁਹਾਡਾ ਮੂਡ ਜਿਹਾ ਬਣ ਜਾਏਗਾ ਵੀ ਚਲੋ ਸਾਰੀ ਵੀਡੀਓ ਦੇਖ ਹੀ ਲੈਂਦੇ ਆ। ਉਂਝ ਮੈਨੂੰ ਪਤਾ ਤੁਹਾਨੂੰ ਵਿਹਲੇ ਬੈਠਿਆਂ ਨੂੰ ਵੀ ਕਾਹਲ ਰਹਿੰਦੀ ਆ, ਤੁਹਾਡਾ ਦਿਲ ਕਰਦਾ ਹੁੰਦਾ ਬਸ ਤੀਹ ਕੁ ਸਕਿੰਟਾਂ ਵਿੱਚ ਸਾਰੀ ਗੱਲ ਪਤਾ ਲੱਗ ਜੇ, ਪਰ ਸਾਡੀ ਵੀ ਮਜਬੂਰੀ ਆ, ਅਸੀਂ ਅਜਿਹਾ ਨਹੀਂ ਕਰ ਸਕਦੇਗੇ। ਜਾਣਕਾਰੀ ਨੂੰ ਸੰਖੇਪ ਤਾਂ ਕਰ ਸਕਦੇ ਆ, ਪਰ ਸੰਖੇਪ ਤੋਂ ਸੰਖੇਪ ਕਰਨ ਦੀ ਕਲਾ ਸਾਡੇ ਵਿੱਚ ਨਹੀਂ। ਇਸ ਕਰਕੇ ਕੋਸ਼ਿਸ਼ ਰਹਿੰਦੀ ਆ ਕਿ ਥੋੜੇ ਸਮੇਂ ਵਿੱਚ ਤੁਹਾਨੂੰ ਕਾਫੀ ਜਾਣਕਾਰੀ ਆ ਜਿਹੜੀ ਉਹ ਮੁਹੱਈਆ ਕਰਵਾਈ ਜਾਵੇ। ਸੋ ਗੱਲ ਸ਼ੁਰੂ ਕਰਦੇ ਹਾਂ ਪਹਿਲੀ ਹਲਕੀ ਜਿਹੀ ਖਬਰ ਤੋਂ। ਉਂਝ ਮੈਂ ਦਾਅਵੇ ਨਾਲ ਕਹਿਣਾ ਕਿ ਇਹ ਖਬਰ ਤੁਹਾਨੂੰ ਚੰਗੀ ਲੱਗੇਗੀ। ਖਬਰ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਹਰੇਕ ਕੰਮ ਦਾ ਕੋਈ ਸਮਾਂ ਤੇ ਸਥਾਨ ਹੁੰਦਾ। ਜੇਕਰ ਤੁਸੀਂ ਕੋਈ ਅਜਿਹਾ ਕੰਮ ਕਿਸੇ ਅਜਿਹੀ ਜਗ੍ਹਾ ਤੇ ਕਰ ਦਿੱਤਾ ਜਿੱਥੇ ਨਹੀਂ ਕਰਨਾ ਚਾਹੀਦਾ ਸੀ, ਤਾਂ ਇਸ ਦਾ ਖਮਿਆਜਾ ਜਿਹੜਾ ਤੁਹਾਨੂੰ ਭੁਗਤਣਾ ਹੀ ਪਵੇਗਾ। ਸੋ ਅਜਿਹਾ ਹੀ ਖਮਿਆਜਾ ਇੱਕ ਸਿੱਖਿਆ ਅਫਸਰ ਨੇ ਭੁਗਤਿਆ ਹੈ। ਭਾਵੇਂ ਸਿੱਖਿਆ ਅਫਸਰ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ, ਪਰ ਫਿਰ ਵੀ ਉਸ ਨੂੰ ਸਜ਼ਾ ਮਿਲ ਗਈ। ਸਿੱਖਿਆ ਅਫਸਰ ਨੂੰ ਫਿਲਹਾਲ ਮੁਅੱਤਲ ਕਰ ਦਿੱਤਾ ਗਿਆ। ਜੀ ਹਾਂ, ਇਹ ਖਬਰ ਇਹ ਹੈ ਕਿ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਇੱਕ ਬਲਾਕ ਪ੍ਰਾਇਮਰੀ ਸਿੱਖਿਆ ਅਧਿਕਾਰੀ ਬੀ ਪੀ ਈ ਓ ਨੂੰ ਮੰਗਲਵਾਰ ਨੂੰ ਮੁਅੱਤਲ ਕਰ ਦਿੱਤਾ ਗਿਆ, ਜਿਸ ਵਿੱਚ ਉਸ ਨੂੰ ਆਪਣੇ ਦਫ਼ਤਰ ਦੇ ਅੰਦਰ ਆਪਣੀ ਪਤਨੀ ਨਾਲ ਨੱਚਦੇ ਹੋਏ ਦਿਖਾਇਆ ਗਿਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ। ਪੰਜਾਬ ਸਰਕਾਰ ਨੇ ਅਧਿਕਾਰੀ ਦੀ ਪਛਾਣ ਦੇਵੀ ਪ੍ਰਸਾਦ ਵਜੋਂ ਕੀਤੀ ਹੈ, ਜੋ ਬਾਘਾ ਪੁਰਾਣਾ ਸਬ ਡਿਵੀਜ਼ਨ ਵਿੱਚ ਤੈਨਾਤ ਸੀ। ਇੱਕ ਬਿਆਨ ਵਿੱਚ ਸਿੱਖਿਆ ਵਿਭਾਗ ਨੇ ਕਿਹਾ ਕਿ ਪ੍ਰਸਾਦ ਨੂੰ ਵਾਇਰਲ ਵੀਡੀਓ ਵਿੱਚ ਉਸ ਦੇ ਦੁਰਵਿਵਹਾਰ ਲਈ ਮੁਅੱਤਲ ਕਰ ਦਿੱਤਾ ਗਿਆ ਹੈ, ਜਿਸ ਵਿੱਚ ਸਿੱਖਿਆ ਸਕੱਤਰ ਅਨਿੰਦਿਤਾ ਮਿੱਤਰਾ ਦੁਆਰਾ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਖਲ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਮੋਗਾ ਸਿੱਖਿਆ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਦੇ ਅਨੁਸਾਰ ਪ੍ਰਸਾਦ ਨੇ ਅਧਿਕਾਰੀਆਂ ਨੂੰ ਦੱਸਿਆ ਕਿ ਇਹ ਵੀਡੀਓ ਜੁਲਾਈ ਵਿੱਚ ਉਦੋਂ ਫਿਲਮਾਇਆ ਗਿਆ ਸੀ ਜਦੋਂ ਉਹ ਚੋਣ ਡਿਊਟੀ ਤੇ ਸੀ। ਉਸਨੇ ਦਾਅਵਾ ਕੀਤਾ ਕਿ ਉਸਨੇ ਆਪਣੇ ਪਰਿਵਾਰ ਨਾਲ ਆਪਣੇ ਦਫ਼ਤਰ ਵਿੱਚ ਕੁਝ ਘੰਟੇ ਬਿਤਾਏ ਸਨ, ਜਿਸ ਦੌਰਾਨ ਇਹ ਕਲਿੱਪ ਸਿਰਫ ਮਨੋਰੰਜਨ ਦੇ ਉਦੇਸ਼ਾਂ ਲਈ ਸ਼ੂਟ ਕੀਤੀ ਗਈ ਸੀ। ਉਸਨੇ ਅੱਗੇ ਕਿਹਾ ਕਿ ਉਸ ਦੀ ਪਤਨੀ ਇੱਕ ਯੂਟਿਊਬਰ ਯੂਟਿਊਬਰ ਹੈ ਅਤੇ ਇੱਕ YouTube channel ਚਲਾਉਂਦੀ ਹੈ ਅਤੇ ਵੀਡੀਓ ਨੂੰ ਉਹਨਾਂ ਦੇ ਬੱਚਿਆਂ ਨੇ ਉੱਥੇ ਅਪਲੋਡ ਕੀਤਾ ਸੀ। ਇਸ ਤੋਂ ਪਹਿਲਾਂ ਕਿ ਇਸ ਨੂੰ ਹਟਾਇਆ ਜਾਂਦਾ, ਉਦੋਂ ਤੱਕ ਵੀਡੀਓ ਵਾਇਰਲ ਹੋ ਗਿਆ। ਸੋ ਦੋਸਤੋ, ਭਾਵੇਂ ਇਹ ਵੀਡੀਓ ਅਧਿਕਾਰੀ ਤੇ ਉਸ ਦੀ ਪਤਨੀ ਵੱਲੋਂ ਸਿਰਫ ਮਨੋਰੰਜਨ ਲਈ ਬਣਾਇਆ ਗਿਆ ਸੀਗਾ, ਪਰ ਸੋਸ਼ਲ ਮੀਡੀਆ ਨੂੰ ਇੰਨੇ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਜਿੱਥੇ ਸੋਸ਼ਲ ਮੀਡੀਆ ਦੇ ਬਹੁਤ ਸਾਰੇ ਫਾਇਦੇ ਹਨ, ਉੱਥੇ ਇਸ ਦਾ ਕਈ ਵਾਰ ਖਮਿਆਜਾ ਵੀ ਭੁਗਤਣਾ ਪੈਂਦਾ ਹੈ। ਦੂਸਰੀ ਖਬਰ ਵੀ ਸੋਸ਼ਲ ਮੀਡੀਆ ਨਾਲ ਸੰਬੰਧਿਤ ਹੀ ਹੈ। ਇਸ ਖਬਰ ਵਿੱਚ ਵੀ ਵੀਡੀਓ ਵਾਇਰਲ ਹੋਣ ਦਾ ਖਮਿਆਜਾ ਜਿਹੜਾ ਉਹ ਭੁਗਤਣਾ ਪਿਆ। ਜਿੱਥੇ ਪਹਿਲਾਂ ਵਾਲੀ ਖਬਰ ਵਿੱਚ ਸਿੱਖਿਆ ਮਹਿਕਮਾ ਸੀ, ਉੱਥੇ ਦੂਸਰੀ ਖਬਰ ਵਿੱਚ ਪੀਆਰਟੀਸੀ ਮਹਿਕਮਾ ਹੈ, ਮਤਲਬ ਸਰਕਾਰੀ ਬੱਸਾਂ ਵਾਲਾ ਮਹਿਕਮਾ ਹੈ, ਜੋ ਅਜੋਕੇ ਸਮੇਂ ਵਿੱਚ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਆਪਣੀ ਆਖਰੀ ਸਾਹਾਂ ਤੇ ਹੈ ਤੇ ਨਾਲ ਹੀ ਇਸ ਦੇ ਬਰਾਬਰ ਦਾ ਪ੍ਰਾਈਵੇਟ ਬੱਸ ਮਹਿਕਮਾ ਹਰ ਰੋਜ਼ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਚਲੋ ਜੋ ਵੀ ਹੈ, ਫਿਲਹਾਲ ਇਸ ਮਹਿਕਮੇ ਦਾ ਬੀਬੀਆਂ ਨੂੰ ਸਭ ਤੋਂ ਵੱਧ ਫਾਇਦਾ ਹੈ। ਇਸ ਮਹਿਕਮੇ ਵਿੱਚੋਂ ਵੀ ਕੱਲ ਇੱਕ ਡਰਾਈਵਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਆਪਣੇ ਰੂਟ ਤੋਂ ਉਸ ਨੂੰ ਹਟਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੀਆਰਟੀਸੀ ਦਾ ਇਹ ਡਰਾਈਵਰ ਡਰਾਈਵਿੰਗ ਦੌਰਾਨ ਰੀਲਾਂ ਦੇਖ ਰਿਹਾ ਸੀ ਤਾਂ ਕਿਸੇ ਨੇ ਤੁਰੰਤ ਉਸ ਦੀ ਰੀਲ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ। ਇਹ ਬੱਸ ਬਠਿੰਡਾ ਤੋਂ ਚੰਡੀਗੜ੍ਹ ਜਾ ਰਹੀ ਸੀ, ਪਰ ਰਸਤੇ ਵਿੱਚ ਹੀ ਮਹਿਕਮੇ ਵੱਲੋਂ ਉਸ ਦੀ ਜਗ੍ਹਾ ਹੋਰ ਡਰਾਈਵਰ ਲਗਾ ਦਿੱਤਾ ਗਿਆ। ਸੋ ਇਹਨਾਂ ਦੋਹਾਂ ਖਬਰਾਂ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸੋਸ਼ਲ ਮੀਡੀਆ ਨੂੰ ਇੰਨੇ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਤਾਂ ਸਰਕਾਰਾਂ ਵੀ ਸੋਸ਼ਲ ਮੀਡੀਆ ਨੂੰ ਦੇਖ ਕੇ ਹੀ ਆਪਣੀ ਰਾਏ ਬਣਾਉਂਦੀਆਂ ਹਨ। ਇਹਨਾਂ ਦੋ ਹਲਕੀਆਂ ਫੁਲਕੀਆਂ ਖਬਰਾਂ ਤੋਂ ਬਾਅਦ ਇੱਕ ਵਿਸ਼ੇਸ਼ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ, ਜੋ ਕਿ ਅੱਜ ਦੇ ਪੰਜਾਬੀ ਟ੍ਰਿਬਿਊਨ ਵਿੱਚ ਚਰਨਜੀਤ ਭੁੱਲਰ ਜੀ ਦੁਆਰਾ ਪੇਸ਼ ਕੀਤੀ ਗਈ। ਜਿੱਥੇ ਪਹਿਲਾਂ ਅਸੀਂ ਇਹ ਜਾਣਦੇ ਸੀ ਕਿ ਕਰਜ਼ੇ ਦਾ ਸਵਾਲ ਸਿਰਫ ਕਿਸਾਨਾਂ, ਮਜ਼ਦੂਰਾਂ ਜਾਂ ਦੁਕਾਨਦਾਰਾਂ ਤੱਕ ਸੀਮਤ ਹੈ, ਜਾਂ ਫਿਰ ਕਈ ਵਾਰ ਵੱਡੇ ਪੂੰਜੀਪਤੀਆਂ ਜਾਂ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਦੀਆਂ ਖਬਰਾਂ ਸਾਨੂੰ ਸੁਣਾਈ ਦਿੰਦੀਆਂ ਸਨ, ਉੱਥੇ ਇਹ ਰਿਪੋਰਟ ਪੰਜਾਬ ਦੇ ਨਵੇਂ ਤਬਕੇ ਸਿਰ ਚੜ੍ਹੇ ਕਰਜ਼ੇ ਬਾਰੇ ਹੈ। ਜੀ ਹਾਂ, ਇਹ ਤਬਕਾ ਵਿਦਿਆਰਥੀ ਤਬਕਾ ਹੈ। ਜਿੱਥੇ ਸਾਡੇ ਦੇਸ਼ ਵਿੱਚ ਸਿਹਤ ਸੰਕਟ ਆ, ਉੱਥੇ ਨਾਲ ਹੀ ਇੱਥੇ ਸਿੱਖਿਆ ਸੰਕਟ ਵੀ ਆ। ਭਾਵੇਂ ਭਾਰਤ ਵਿਸ਼ਵ ਗੁਰੂ ਬਣ ਗਿਆ ਤੇ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆ ਗਈ, ਪਰ ਸਰਕਾਰੀ ਇਸ਼ਤਿਹਾਰਬਾਜ਼ੀ ਤੋਂ ਪਾਸੇ ਹਟ ਕੇ ਦੇਖਾਂਗੇ ਤਾਂ ਸੱਚਾਈ ਕੁਝ ਹੋਰ ਹੀ ਨਜ਼ਰ ਆਵੇਗੀ। ਰਿਪੋਰਟ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਐਨਸੀਆਰਬੀ ਦੇ ਡਾਟਾ ਮੁਤਾਬਕ ਹਰ ਸਾਲ ਵਿਦਿਆਰਥੀਆਂ ਵਿੱਚ ਖੁਦਕੁਸ਼ੀ ਦਾ ਰੁਝਾਨ ਪ੍ਰਤੀਸ਼ਤਤਾ ਦੇ ਹਿਸਾਬ ਦੇ ਨਾਲ ਲਗਾਤਾਰ ਵਧ ਰਿਹਾ ਹੈ। ਪਰ ਇਸ ਵੀਡੀਓ ਦੌਰਾਨ ਅਸੀਂ ਵਿਦਿਆਰਥੀਆਂ ਸਿਰ ਚੜ੍ਹੇ ਕਰਜ਼ੇ ਬਾਰੇ ਹੀ ਗੱਲ ਕਰਾਂਗੇ। ਇਸ ਰਿਪੋਰਟ ਮੁਤਾਬਕ ਵਿਦਿਆਰਥੀ ਹਰ ਵਰ੍ਹੇ ਸਰਕਾਰੀ ਬੈਂਕਾਂ ਤੋਂ ਪੰਜ ਸੌ ਕਰੋੜ ਕਰਜ਼ਾ ਲੈ ਰਹੇ ਹਨ। ਰਿਪੋਰਟ ਮੁਤਾਬਕ ਬਹੁਤੇ ਵਿਦਿਆਰਥੀ ਡਿਫਾਲਟਰ ਹੋ ਜਾਂਦੇ ਹਨ। ਇਹਨਾਂ ਕਰਜ਼ਿਆਂ ਵਿੱਚ ਜ਼ਿਆਦਾਤਰ ਕਰਜ਼ਾ ਵਿਦੇਸ਼ ਜਾਣ ਲਈ ਤੇ ਮੈਡੀਕਲ ਦੀ ਪੜ੍ਹਾਈ ਲਈ ਲਿਆ ਜਾ ਰਿਹਾ ਹੈ। ਰਿਪੋਰਟ ਮੁਤਾਬਕ ਵਿਦਿਆਰਥੀਆਂ ਨੇ ਚਾਰ ਵਰ੍ਹਿਆਂ ਦੌਰਾਨ ਪਬਲਿਕ ਸੈਕਟਰ ਦੀਆਂ ਬੈਂਕਾਂ ਤੋਂ ਇੱਕੀ ਸੌ ਚੌਦਾਂ ਪੁਆਇੰਟ ਛੱਤੀ ਕਰੋੜ ਦਾ ਕਰਜ਼ਾ ਚੁੱਕਿਆ। ਪੰਜਾਬ 'ਚੋਂ ਪਬਲਿਕ ਸੈਕਟਰ ਦੀਆਂ ਬੈਂਕਾਂ ਨੇ ਸਾਲ ਵੀਹ ਸੌ ਇੱਕੀ ਬਾਈ ਵਿੱਚ ਚਾਰ ਸੌ ਛੱਤੀ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੋਨ ਜਾਰੀ ਕੀਤਾ ਅਤੇ ਇਸ ਤੋਂ ਬਾਅਦ ਬਾਈ ਤੋਂ ਲੈ ਕੇ ਪੱਚੀ ਤੱਕ ਤਿੰਨ ਸਾਲਾਂ ਦੌਰਾਨ ਸੋਲਾਂ ਸੌ ਸਤੱਤਰ ਪੁਆਇੰਟ ਉਣਹੱਤਰ ਕਰੋੜ ਦਾ ਕਰਜ਼ਾ ਦਿੱਤਾ। ਜੇਕਰ ਰਿਪੋਰਟ ਮੁਤਾਬਕ ਕਰਜ਼ ਦੇਣ ਵਾਲੀਆਂ ਬੈਂਕਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਕਰਜ਼ਾ ਐਸ ਬੀ ਆਈ ਨੇ ਦਿੱਤਾ ਅਤੇ ਦੂਸਰੇ ਨੰਬਰ ਤੇ ਯੂਨੀਅਨ ਬੈਂਕ ਆਫ ਇੰਡੀਆ ਹੈ। ਰਿਪੋਰਟ ਮੁਤਾਬਕ ਸਭ ਤੋਂ ਵੱਧ ਕਰਜ਼ਾ ਮਹਾਰਾਸ਼ਟਰ ਸਟੇਟ ਵਿੱਚ ਦਿੱਤਾ ਗਿਆ। ਸੋ ਇਸ ਤਰ੍ਹਾਂ ਇਸ ਰਿਪੋਰਟ ਤੋਂ ਸਿੱਧ ਹੁੰਦਾ ਹੈ ਕਿ ਇੱਥੇ ਸਿਰਫ ਕਿਸਾਨ ਜਾਂ ਮਜ਼ਦੂਰ ਤਬਕਾ ਹੀ ਕਰਜ਼ਾਈ ਨਹੀਂ, ਸਗੋਂ ਇਸ ਵਿਸ਼ਵ ਗੁਰੂ ਭਾਰਤ ਵਿੱਚ ਵਿਦਿਆਰਥੀ ਤਬਕਾ ਵੀ ਕਰਜ਼ੇ ਦੇ ਬੋਝ ਹੇਠ ਦੱਬਿਆ ਹੋਇਆ ਹੈ। ਹੁਣ ਆਪਾਂ ਇਸ ਰਿਪੋਰਟ ਤੋਂ ਬਾਅਦ ਆਪਣੀ ਆਖਰੀ ਖਬਰ ਵੱਲ ਵਧਦੇ ਹਾਂ। ਇਹ ਖਬਰ ਮਜ਼ਦੂਰ ਤਬਕੇ ਨਾਲ ਸੰਬੰਧਿਤ ਹੈ, ਜਿਸ ਦੇ ਸਿਰ ਤੇ ਜਗ੍ਹਾ ਖੁੱਸ ਜਾਣ ਦੀ ਤਲਵਾਰ ਲਟਕ ਰਹੀ ਹੈ। ਇਹ ਖਬਰ ਕਰਤਾਰਪੁਰ ਤੋਂ ਹੈ, ਜਿੱਥੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸੰਘਰਸ਼ ਸਦਕਾ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਲੈਣ ਦਾ ਐਲਾਨ ਕਰਨ ਉਪਰੰਤ ਭਗਵੰਤ ਮਾਨ ਸਰਕਾਰ ਵੱਲੋਂ ਕਰਤਾਰਪੁਰ ਨੇੜਲੇ ਪਿੰਡ ਬੱਖੂ ਨੰਗਲ ਵਿਖੇ ਦਲਿਤ ਮਜ਼ਦੂਰਾਂ ਨੂੰ ਰਿਹਾਇਸ਼ੀ ਪਲਾਟ ਵਾਲੀ ਜ਼ਮੀਨ ਤੋਂ ਹੋਣ ਵਾਲਾ ਉਜਾੜਾ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਵਿਰੋਧ ਕਾਰਨ ਅੱਜ ਇੱਕ ਵਾਰ ਫਿਰ ਟਲ ਗਿਆ। ਜ਼ਿਕਰਯੋਗ ਹੈ ਕਿ ਮਾਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਬੱਖੂ ਨੰਗਲ ਵਿਖੇ ਕਰੀਬ ਬੱਖੂ ਨੰਗਲ ਵਿਖੇ ਕਰੀਬ ਸੱਤ ਏਕੜ ਪੰਚਾਇਤੀ ਜ਼ਮੀਨ 'ਚੋਂ ਕਾਬਜ ਦਲਿਤ ਮਜ਼ਦੂਰਾਂ ਨੂੰ ਅੱਜ ਵਾਰੰਟ ਕੱਢ ਕੇ ਉਹਨਾਂ ਦਾ ਕਬਜ਼ਾ ਲੈ ਕੇ ਪੰਚਾਇਤ ਵਿਭਾਗ ਨੂੰ ਕਬਜ਼ਾ ਦਿਵਾਉਣ ਦਾ ਫਰਮਾਨ ਜਾਰੀ ਕੀਤਾ ਗਿਆ ਸੀ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾਈ ਪ੍ਰੈਸ ਸਕੱਤਰ ਕਸ਼ਮੀਰ ਸਿੰਘ ਘੁੱਗਸ਼ੋਰ ਨੇ ਦੱਸਿਆ ਕਿ ਸਮੇਂ ਸਿਰ ਪਤਾ ਲੱਗਣ ਤੇ ਯੂਨੀਅਨ ਦੀ ਅਗਵਾਈ ਹੇਠ ਪੇਂਡੂ ਮਜ਼ਦੂਰ ਹੋਣ ਵਾਲੇ ਉਜਾੜੇ ਦੇ ਵਿਰੋਧ ਲਈ ਜ਼ਮੀਨ ਤੋਂ ਡਟੇ ਰਹੇ। ਵਿਰੋਧ ਕਾਰਨ ਇੱਕ ਵਾਰ ਫਿਰ ਹੋਣ ਵਾਲਾ ਉਜਾੜਾ ਜਿਹੜਾ ਉਹ ਟਲ ਗਿਆ। ਉਹਨਾਂ ਕਿਹਾ ਕਿ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਵਿੱਚ ਆਈ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਇੱਕ ਤੋਂ ਬਾਅਦ ਦੂਜਾ ਲੋਕ ਵਿਰੋਧੀ ਫੈਸਲਾ ਲੈ ਰਹੀ ਹੈ। ਲੋਕਾਂ ਦੇ ਤਿੱਖੇ ਵਿਰੋਧ ਕਾਰਨ ਹਰ ਫੈਸਲੇ ਉੱਪਰ ਯੂ ਟਰਨ ਮਾਰਨ ਲਈ ਮਜਬੂਰ ਹੋਣਾ ਪਿਆ ਹੈ। ਮਾਨ ਸਰਕਾਰ ਨੂੰ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸੰਘਰਸ਼ ਸਦਕਾ ਲੈਂਡ ਪੂਲਿੰਗ ਸਕੀਮ ਨੂੰ ਵੀ ਅੰਤ ਵਾਪਸ ਲੈਣਾ ਪਿਆ। ਉਹਨਾਂ ਕਿਹਾ ਕਿ ਲੋਕ ਵਿਰੋਧੀ ਲੈਂਡ ਪੂਲਿੰਗ ਸਕੀਮ ਲੈਣ ਦਾ ਐਲਾਨ ਕਰਨ ਉਪਰੰਤ ਬੁਖਲਾਹਟ ਵਿੱਚ ਆ ਕੇ ਸੂਬਾ ਸਰਕਾਰ ਵੱਲੋਂ ਬੱਖੂ ਨੰਗਲ ਦੇ ਦਲਿਤ ਮਜ਼ਦੂਰਾਂ ਨੂੰ ਰਿਹਾਇਸ਼ੀ ਪਲਾਟਾਂ ਵਾਲੀ ਜ਼ਮੀਨ ਤੋਂ ਜਬਰੀ ਬੇਦਖਲ ਕਰਨ ਦਾ ਫਰਮਾਨ ਜਾਰੀ ਕੀਤਾ ਗਿਆ, ਜਿਸ ਨੂੰ ਸਫਲ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਹੇਠ ਸੰਘਰਸ਼ ਕਰਨ ਉਪਰੰਤ ਚਰਨਜੀਤ ਕੌਰ ਸਰਪੰਚ ਦੇ ਕਾਰਜਕਾਲ ਦੌਰਾਨ ਗ੍ਰਾਮ ਸਭਾ ਇਜਲਾਸ 'ਚੋਂ ਦਲਿਤ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਰਿਹਾਇਸ਼ੀ ਪਲਾਟ ਦੇਣ ਦਾ ਪੰਚਾਇਤੀ ਮਤਾ ਪਾਸ ਕੀਤਾ ਗਿਆ ਸੀ। ਕਈ ਮਹੀਨੇ ਉਡੀਕ ਕਰਨ ਉਪਰੰਤ ਪੇਂਡੂ ਚੌਧਰੀਆਂ ਅਤੇ ਹਾਕਮ ਧਿਰ ਦੇ ਸਿਆਸਤਦਾਨਾਂ ਦੇ ਗੱਠਜੋੜ ਦੇ ਦਬਾਅ ਕਾਰਨ ਜਦੋਂ ਅਫਸਰਸ਼ਾਹੀ ਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਲਾਟਾਂ ਦੀ ਅਲਾਟਮੈਂਟ ਨਾ ਕੀਤੀ ਤਾਂ ਮਜ਼ਦੂਰ ਤਾਂ ਮਜਬੂਰਨ ਪੇਂਡੂ ਮਜ਼ਦੂਰਾਂ ਨੇ ਪੰਚਾਇਤੀ ਜ਼ਮੀਨ 'ਚੋਂ ਡੇਰੇ ਜਮਾ ਲਏ। ਉਹਨਾਂ ਕਿਹਾ ਕਿ ਬਦਲਾਵ ਦਾ ਨਾਅਰਾ ਦੇਣ ਵਾਲੀ ਭਗਵੰਤ ਮਾਨ ਸਰਕਾਰ ਦੇ ਸਥਾਨਕ ਆਗੂ ਇੱਕ ਕਾਰਪੋਰੇਟ ਘਰਾਣੇ ਨੂੰ ਖੁਸ਼ ਕਰਨ ਲਈ ਕਈ ਪਿੰਡਾਂ 'ਚੋਂ ਘੁੰਮ ਘੁਮਾ ਕੇ ਪਿੰਡ ਬੱਖੂ ਨੰਗਲ ਅਤੇ ਦਿਆਲਪੁਰ ਵਿਖੇ ਦਲਿਤ ਮਜ਼ਦੂਰਾਂ ਨੂੰ ਰਿਹਾਇਸ਼ੀ ਪਲਾਟ ਵਾਲੀ ਜ਼ਮੀਨ ਤੋਂ ਜਬਰੀ ਉਜਾੜਾ ਕਰਨ ਲਈ ਵਾਰ-ਵਾਰ ਯਤਨ ਕਰ ਰਹੇ ਹਨ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਮੰਗ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੀ ਕੈਬਨਿਟ ਸਬ ਕਮੇਟੀ ਵੱਲੋਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੀ ਪ੍ਰਧਾਨਗੀ ਹੇਠ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਆਗੂਆਂ ਨਾਲ ਮੀਟਿੰਗ ਦੌਰਾਨ ਕੀਤੇ ਫੈਸਲੇ ਅਨੁਸਾਰ ਦਲਿਤ ਮਜ਼ਦੂਰਾਂ ਦਾ ਉਜਾੜਾ ਕਰਨ ਦੀ ਥਾਂ ਮਾਲਕੀ ਹੱਕ ਦਿੱਤੇ ਜਾਣ। ਇਸ ਮੌਕੇ ਮੋਰਚੇ ਉੱਤੇ ਡਟੇ ਪੇਂਡੂ ਮਜ਼ਦੂਰਾਂ ਦੀ ਅਗਵਾਈ ਯੂਨੀਅਨ ਦੇ ਯੂਥ ਵਿੰਗ ਦੇ ਆਗੂ ਗੁਰਪ੍ਰੀਤ ਸਿੰਘ ਚੀਦਾ, ਤਹਿਸੀਲ ਸਕੱਤਰ ਸਰਬਜੀਤ ਕੌਰ ਕੁੱਦੋਵਾਲ, ਬਲਜਿੰਦਰ ਕੌਰ ਦਿਆਲਪੁਰ, ਬਲਵੀਰ ਸਿੰਘ ਧੀਰਪੁਰ ਅਤੇ ਪਰਮਜੀਤ ਕੌਰ ਮੀਕੋ ਆਦਿ ਨੇ ਕੀਤੀ। ਸੋ ਅੱਜ ਦੇ ਲਈ ਦੋਸਤੋ ਇੰਨਾ ਹੀ। ਜੇਕਰ ਸਾਡਾ ਕੰਮ ਤੁਹਾਨੂੰ ਚੰਗਾ ਲੱਗਦਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਆ ਕਰੋ ਤਾਂ ਤਾਂ ਜੋ ਹੋਰਨਾਂ ਮਜ਼ਦੂਰ ਤਬਕੇ ਤੀਕ ਆ ਜਿਹੜੀ ਉਹ ਸਾਡੀ ਆਵਾਜ਼ ਪਹੁੰਚ ਸਕੇ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।